ਅੱਜ ਭਵਾਨੀਗੜ੍ਹ ਇੱਥੋਂ ਦੇ ਨੇੜਲੇ ਪਿੰਡ ਬਲਦ ਕਲਾਂ ਵਿਖੇ ਗੁਆਂਢੀਆਂ ਵੱਲੋਂ ਕੀਤੀ ਜਾ ਰਹੀ ਗਾਲੀ ਗਲੋਚ ਦਾ ਵਿਰੋਧ ਕਰਨਾ ਇੱਕ ਵਿਧਵਾ ਔਰਤ ਲਈ ਜਾਨਲੇਵਾ ਸਾਬਤ ਹੋਇਆ। ਨਸ਼ੇ ਵਿੱਚ ਧੁੱਤ ਗੁਆਂਢੀਆਂ ਵੱਲੋਂ ਕੀਤੀ ਜਾ ਰਹੀ ਬੇਰਹਿਮੀ ਨਾਲ ਕੁੱਟਮਾਰ ਕਾਰਨ ਜ਼ਖਮੀ ਹੋਈ ਔਰਤ ਇਲਾਜ ਦੌਰਾਨ ਦਮ ਤੋੜ ਦਿੱਤਾ। ਪੁਲਿਸ ਨੇ ਸਨਸਨੀਖੇਜ਼ ਘਟਨਾ ਵਿੱਚ ਪਤੀ ਪਤਨੀ ਸਮੇਤ ਚਾਰ ਵਿਅਕਤੀਆਂ ਖਿਲਾਫ ਹੱਤਿਆ ਦਾ ਕੇਸ ਦਰਜ ਕਰਕੇ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਵੱਲੋਂ ਨੂੰ ਦਿੱਤੀ ਸ਼ਿਕਾਇਤ ਵਿੱਚ ਗੁਰਧਿਆਨ ਸਿੰਘ ਪੁੱਤਰ ਜਰਨੈਲ ਸਿੰਘ ਵਾਸੀ ਬਲਦ ਕਲਾਂ ਨੇ ਦੱਸਿਆ ਕਿ ਆਪਣੀ ਮਾਂ ਮਨਜੀਤ ਕੌਰ ਅਤੇ ਛੋਟੀ ਭੈਣ ਪ੍ਰਦੀਪ ਕੌਰ ਨਾਲ ਰਹਿੰਦਾ ਸੀ, ਜਦਕਿ ਉਸ ਦੀਆਂ ਦੋ ਵੱਡੀਆਂ ਭੈਣਾਂ ਵਿਆਹੀਆਂ ਹੋਈਆਂ ਸਨ। ਉਸ ਨੇ ਦੱਸਿਆ ਕਿ ਉਸ ਦਾ ਗੁਆਂਢੀ ਗੁਰਚੇਤ ਸਿੰਘ ਸ਼ਰਾਬ ਪੀਣ ਦਾ ਆਦੀ ਹੈ, ਅਕਸਰ ਨਸ਼ੇ ਵਿੱਚ ਹਾਲਤ ਵਿੱਚ ਉਹਨਾਂ ਦੇ ਪਰਿਵਾਰ ਨਾਲ ਗਾਲੀ ਗਲੋਚ ਕਰਦਾ ਰਹਿੰਦਾ ਸੀ। ਗੁਰਧਿਆਨ ਸਿੰਘ ਅਨੁਸਾਰ ਉੱਨੀ ਜਨਵਰੀ ਸ਼ਾਮ ਨੂੰ ਜਦੋਂ ਘਰ ਵਿੱਚ ਮੌਜੂਦ ਤਾਂ ਗੁਰਚੇਤ ਸਿੰਘ ਉਸ ਦੇ ਘਰ ਗੇਟ ਅੱਗੇ ਉੱਚੀ ਆਵਾਜ਼ ਵਿੱਚ ਗਾਲੀ ਗਲੋਚ ਕਰਨ ਲੱਗ ਪਿਆ। ਜਦੋਂ ਉਸ ਦੀ ਮਾਤਾ ਮਨਜੀਤ ਕੌਰ ਨੇ ਗਾਲੀ ਗਲੋਚ ਅਜਿਹਾ ਕਰਨ ਤੋਂ ਰੋਕਿਆ ਤਾਂ ਗੁਰਤੇਜ ਸਿੰਘ ਤੇ ਉਸ ਦੀ ਭਰਜਾਈ ਰੀਨਾ ਕੌਰ ਪਤਨੀ ਬਲਵਿੰਦਰ ਸਿੰਘ ਨੇ ਉਸ ਨੂੰ ਧੱਕਾ ਮੁੱਕੀ ਕਰਕੇ ਜ਼ਮੀਨ ਤੇ ਸੁੱਟ ਦਿੱਤਾ। ਇਸ ਦੌਰਾਨ ਬਲਵਿੰਦਰ ਸਿੰਘ ਨੇ ਮਾਰ ਮਾਰ ਦੀ ਨੀਅਤ ਨਾਲ ਡਿੱਗੀ ਪਈ ਮਨਜੀਤ ਕੌਰ ਦੇ ਸਿਰ 'ਚ ਸੋਟੀ ਨਾਲ ਵਾਰ ਕਰ ਦਿੱਤੇ। ਉਸ ਸਮੇਂ ਮੱਘਰ ਸਿੰਘ ਵੀ ਮੌਕੇ ਤੇ ਪਹੁੰਚ ਗਿਆ ਤੇ ਉਸਨੇ ਔਰਤ ਦੀ ਬੇਰਹਿਮੀ ਨਾਲ ਕੁੱਟਮਾਰ ਕੀਤੀ। ਗੰਭੀਰ ਰੂਪ ਵਿੱਚ ਜ਼ਖਮੀ ਮਨਜੀਤ ਕੌਰ ਨੂੰ ਪਹਿਲਾਂ ਸਰਕਾਰੀ ਹਸਪਤਾਲ ਭਵਾਨੀਗੜ੍ਹ ਲਿਆਂਦਾ ਗਿਆ, ਜਿੱਥੇ ਕਿ ਡਾਕਟਰਾਂ ਨੇ ਉਸ ਨੂੰ ਰਜਿੰਦਰਾ ਹਸਪਤਾਲ ਵਿਖੇ ਰੈਫਰ ਕਰਤਾ। ਉਸ ਤੋਂ ਬਾਅਦ ਉਸ ਨੂੰ ਪੀਜੀਆਈ ਚੰਡੀਗੜ੍ਹ ਰੈਫਰ ਕਰ ਦਿੱਤਾ, ਜਿੱਥੇ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ। ਇੰਸਪੈਕਟਰ ਮਾਲਵਿੰਦਰ ਸਿੰਘ ਨੇ ਦੱਸਿਆ ਕਿ ਪੁਲਿਸ ਮੁਲਜ਼ਮਾਂ ਖਿਲਾਫ ਮਾਮਲਾ ਦਰਜ ਕਰਕੇ ਗੁਰਤੇਜ ਸਿੰਘ, ਬਲਵਿੰਦਰ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਕਿ ਜਦਕਿ ਮੱਘਰ ਸਿੰਘ, ਰੀਨਾ ਕੌਰ ਘਟਨਾ ਤੋਂ ਬਾਅਦ ਫਰਾਰ ਹੋ ਗਏ। ਉਹਨਾਂ ਦਾ ਦਾਅਵਾ ਉਹਨਾਂ ਨੇ ਵਾਅਦਾ ਕੀਤਾ ਕਿ ਮੁਲਜ਼ਮਾਂ ਨੂੰ ਜਲਦੀ ਹੀ ਗ੍ਰਿਫਤਾਰ ਕੀਤਾ ਜਾਵੇਗਾ। ਰਿਪੋਰਟਰ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ। ਇਸ ਦੌਰਾਨ ਪਿੰਡ ਵਾਸੀਆਂ ਨੇ ਹੋਰ ਕੀ ਕਿਹਾ, ਜਰਾ ਸੁਣੋ।
ਪਤਾ ਲੱਗਦਾ ਹੈਗਾ, ਮੈਂ ਬਕਾਇਦਾ ਨੰਬਰ ਦਿੱਤਾ ਹੋਇਆ ਹੈਗਾ ਤੁਹਾਡੇ, ਹਨਾ, ਜਿਹਦੇ ਹਸਬੈਂਡ ਸੀ, ਜਿਹਦੇ ਭਵਾਨੀਗੜ੍ਹ ਤੋਂ ਨੇ, ਉਹਦੇ ਨਾਲ ਮੇਰੀ ਗੱਲ ਵੀ ਹੁੰਦੀ ਰਹੀ ਹੈ।
ਸਰ, ਪਤਾ ਕੀ ਹੈਗਾ, ਇਹ ਗੱਲ ਸਾਨੂੰ।
ਹਾਂਜੀ, ਕੀ ਨਾਮ ਹੈ ਤੁਹਾਡਾ ਬਾਈ?
ਪ੍ਰਗਟ ਸਿੰਘ ਬਾਈ।
ਅੱਛਾ, ਇਹ ਕੀ ਮਸਲਾ ਹੋਇਆ ਬਾਈ ਜਿਹੜਾ ਹੋਇਆ ਸਾਰਾ?
ਇਹਦੀ ਆਪਸੀ ਲੜਾਈ ਹੋਈ ਹੈ ਜੀ। ਇਹ ਮਾਈ ਨੂੰ ਇਹ ਰੋਜ਼ ਤੰਗ ਕਰਦੇ ਤੇ ਇਹ ਇਹ ਜਿਹੜਾ ਚੇਤ ਹੈਗਾ।
ਠੀਕ ਹੈ।
ਤੇ ਚਲੋ ਉਹਨੇ ਬੁਲਾਇਆ, ਯੂਨੀਅਨ ਵਾਲਿਆਂ ਨੂੰ ਵੀ ਫੋਨ ਕਰਿਆ, ਕਿਉਂਕਿ ਗਰਾਹਾਂ ਗਰੁੱਪ 'ਚ ਜਾਂਦੀ ਤੇ ਉਹ ਵੀ ਭਾਈ ਮੇਰੀ ਇਹ ਰੋਜ਼ ਮੈਨੂੰ ਤੰਗ ਪਰੇਸ਼ਾਨ ਕਰਦੇ ਨੇ, ਵੀ ਜਾਂ ਤਾਂ ਇਹ ਗੇਟ ਕੁੱਟੀ ਜਾਂਦਾ, ਮੈਨੂੰ ਮਾਰੋ ਆ ਜਾਂਦਾ, ਮੈਨੂੰ ਕੱਢ ਕੇ ਲੈ ਜਾਓ ਇੱਥੋਂ। ਚਲੋ ਕਹਿਣ ਤੇ ਮੈਂ ਆ ਗਿਆ। ਜਦੋਂ ਆ ਕੇ ਉਹ ਤੁਰਨ ਲੱਗੇ ਤਾਂ ਇਹਨਾਂ ਨੂੰ ਜੱਫਾ ਪਾ ਕੇ ਉਹਦੀ ਕੁੱਟਮਾਰ ਕਰਕੇ ਉਹਦੇ ਸਿਰ 'ਚ ਉਹ ਮਾਰਿਆ ਚੱਕ ਕੇ ਬੜਾ ਸਾਰਾ ਟੰਬਾ।
ਅੱਛਾ।
ਟੰਬਾ ਵੱਜਣ ਸਾਰ ਉਸ ਟਾਈਮ ਮਤਲਬ ਉਹ ਤਾਂ ਮੌਕੇ 'ਤੇ ਹੀ ਮੌਤ ਗਈ ਸੀ ਬਿਲਕੁਲ, ਉਸ ਟਾਈਮ ਉਹ ਡੈਡ ਹੋ ਗਈ ਸੀ। ਪਰ ਉਹ ਚਲੋ ਅਸੀਂ ਭਵਾਨੀਗੜ੍ਹ ਲੈ ਕੇ ਜਾ ਕੇ ਭਵਾਨੀਗੜ੍ਹ ਤੋਂ ਜਵਾਬ ਦਿੱਤਾ, ਪਟਿਆਲੇ ਲੈ ਕੇ ਪਟਿਆਲੇ ਤੋਂ ਜਵਾਬ ਦਿੱਤਾ, ਫਿਰ ਪੀਜੀ ਰੈਫਰ ਕਰਤਾ।
ਜਦੋਂ ਤੁਸੀਂ ਆਏ ਉਦੋਂ ਕੀ ਹਾਲਾਤ ਸੀ ਸਾਰੇ ਲੜਾਈ ਝਗੜੇ ਦੇ?
ਉਸ ਟਾਈਮ ਲੜਾਈ ਝਗੜਾ ਨਹੀਂ ਹੈਗਾ।
ਅੱਛਾ, ਉਹ ਜਿਹੜੇ ਹਮਲਾ ਕਰਨ ਵਾਲੇ ਸੀ ਉਹ ਉਦੋਂ ਕਿੱਥੇ ਸੀ?
ਹਾਂ, ਉਹ ਉੱਥੇ ਹੀ ਖੜ੍ਹੇ ਗੇਟ 'ਚ ਹੀ।
ਅੱਛਾ, ਤੁਹਾਡੇ ਸਾਹਮਣੇ ਆ।
ਹਾਂ ਹਾਂ।
ਉਹ ਤੋਂ ਬਾਅਦ ਅ, ਮਤਲਬ ਕਿੰਨਾ ਟਾਈਮ ਐਡਮਿਟ ਰਹੇ ਤੇ ਕਦੋਂ ਜਾ ਕੇ ਡਿਕਲੇਅਰ ਹੋਈ ਹੈ ਡੈਥ?
ਇਹ ਉੱਨੀ ਨੂੰ ਰਾਤ ਨੂੰ ਸਵਾ ਕੁ ਸੱਤ ਵਜੇ ਲਗਭਗ ਇਹਦੀ ਲੜਾਈ ਹੋਈ ਹੈਗੀ ਤੇ ਬਾਈ ਤਰੀਕ ਨੂੰ ਰਾਤ ਨੂੰ ਸਵਾ ਕੁ ਸੱਤ ਵਜੇ ਦੀ ਮੌਤ ਹੋਈ ਹੈ, ਪੰਜ ਛੇ ਵੱਜ ਕੇ ਪੰਜਾਹ ਕੁ ਮਿੰਟ ਤੇ ਕਹਿੰਦੇ ਨੇ।
ਹੁਣ ਤੱਕ ਪੁਲਿਸ ਕਾਰਵਾਈ ਬਾਰੇ ਕੀ ਕਹਿਣਾ ਚਾਹੁੰਦੇ ਹੋ? ਪੁਲਿਸ ਕਾਰਵਾਈ ਕੀ ਹੋਈ ਹੈ ਹੁਣ ਤੱਕ?
ਜਿਹੜਾ ਬਣਦੀ ਕਾਰਵਾਈ ਤੇ ਉਹ ਤਾਂ ਹੋ ਚੁੱਕੀ ਹੈਗੀ, ਤੇ ਪਰ ਇੱਕ ਬੰਦੇ ਦੀ ਅਰੈਸਟ ਨਹੀਂ ਪਾਈ, ਦੋ ਬੰਦਿਆਂ ਦੀ ਅਰੈਸਟ ਨਹੀਂ ਪਾਈ, ਦੋ ਦੀ ਪਾ ਚੁੱਕੇ ਨੇ।
ਹੂੰ ਹੂੰ ਅੱਛਾ,
ਉਹੀ ਮੰਗ ਹੈ ਪਰਿਵਾਰ ਦੀ ਵੀ ਉਹਨਾਂ ਦੋਨਾਂ ਨੂੰ ਗ੍ਰਿਫਤਾਰ ਕਰਿਆ ਜਾਵੇ ਤਾਂ ਅਸੀਂ ਸੰਸਕਾਰ ਕਰਾਂਗੇ।
ਸਾਰੇ ਪਿੰਡ ਦੀ ਉਹੀ ਮੰਗ ਆ।
ਹਾਂਜੀ।
ਮਨਦੀਪ ਕੌਰ ਹੈ ਜੀ।
ਮਨਦੀਪ ਕੌਰ, ਅਹ ਕੀ ਹੋਇਆ ਸਾਰੀ ਗੱਲ ਦੱਸੋ। ਉਹ ਕੌਣ ਸੀ, ਮਤਲਬ ਤੁਹਾਡੇ ਮਦਰ ਬਾਰੇ ਦੱਸੋ, ਤੁਹਾਡੇ ਮਦਰ ਦਾ ਕੀ ਨਾਮ ਸੀ ਤੇ ਕਿਸ ਦਿਨ ਘਟਨਾ ਹੋਈ ਹੈ, ਲੜਾਈ ਝਗੜਾ ਕੀ ਹੋਇਆ?
ਮੇਰੀ ਮੰਮੀ ਦਾ ਨਾਮ ਮਨਜੀਤ ਕੌਰ ਹੈ ਜੀ ਅਤੇ ਉੱਨੀ ਤਰੀਕ ਨੂੰ ਲੜਾਈ ਹੋਈ ਸੀ। ਇਹ ਜਿਨ੍ਹਾਂ ਨੇ ਵਾਰਦਾਤ ਕੀਤੀ ਉਹ ਮੇਰੇ ਤਾਏ ਦੇ ਮੁੰਡੇ ਸੀਗੇ ਅਤੇ ਚਾਰ ਜਾਣੇ ਨੇਗੇ, ਉਹ ਤਿੰਨ ਭਾਈ ਨੇਗੇ, ਬਲਵਿੰਦਰ ਸਿੰਘ, ਗੁਰਚੇਤ ਸਿੰਘ, ਮੱਘਰ ਸਿੰਘ ਅਤੇ ਉਹਨਾਂ ਦੀ ਵਾਈਫ ਹੈਗੀ ਕਮੀਨਾ ਕੌਰ। ਠੀਕ ਹੈ, ਹਾਂਜੀ, ਚਾਰਾਂ ਨੇ ਕੁੱਟੀ ਹੈਗੀ।
ਉਹ ਚਾਰਾਂ ਨੇ ਕੁੱਟਿਆ?
ਜਿਹੜਾ ਬਲਵਿੰਦਰ ਸਿੰਘ ਹੈ ਜੀ, ਉਹਨੇ ਸਿਰ 'ਚ ਮਾਰੇ ਨੇ ਖਲਪਾੜਾਂ ਉਹਦੇ। ਜਿਹੜੀ ਉਹਦੀ ਵਾਈਫ ਹੈਗੀ ਉਹਨੇ ਬਾਲਾਂ ਤੋਂ ਫੜੀ ਤੀਗੀ, ਉਹ ਗੇਰੀ ਤੀਗੀ। ਫਿਰ ਉਦੋਂ ਬਾਅਦ 'ਚ ਅਸੀਂ ਕਿਸੇ ਨੂੰ ਮਦਦ ਲਈ ਬੁਲਾਇਆ ਸੀਗਾ, ਉਹ ਜਦੋਂ ਗਏ ਉਦੋਂ ਬਾਅਦ 'ਚ ਇੱਟਾਂ ਮਾਰੀਆਂ ਗਈਆਂ ਉਹਨਾਂ ਦੇ ਮਰੀ ਪਈ ਦੇ ਉੱਪਰ ਵੀ। ਠੀਕ ਆ, ਉਦੋਂ ਬਾਅਦ 'ਚ ਅਸੀਂ ਪੁਲਿਸ ਕੰਪਲੇਂਟ ਵੀ ਕੀਤੀ, ਬਿਆਨ ਲਿੱਤੇ ਗਏ ਨੇ। ਉਦੋਂ ਬਾਅਦ 'ਚ ਅਸੀਂ ਇਹ ਕਹਿੰਦੇ ਹਾਂ ਬਲਵਿੰਦਰ ਸਿੰਘ ਤਾਂ ਫੜ ਲਿਆ, ਠੀਕ ਆ, ਗੁਰਚੇਤ ਸਿੰਘ ਵੀ ਫੜਿਆ ਗਿਆ, ਕਿ ਜਿਹੜੀ ਪੁਲਿਸ ਸੀਗੀ ਉਹਨੇ ਜਿਹੜੇ ਦੋ ਜਾਣੇ ਬਾਹਰ ਫਿਰਦੇ ਨੇਗੇ, ਅੱਜ ਪੰਜ ਛੇ ਦਿਨ ਹੋ ਗਏ, ਕਿਉਂ ਨਹੀਂ ਫੜੇ ਗਏ? ਉਹ ਬਾਹਰ ਕਿਉਂ ਖੁੱਲੇ ਸਰੇਆਮ ਫਿਰਦੇ ਨੇਗੇ ਉਹ?
ਕਿਸ ਦਿਨ ਦੀ ਘਟਨਾ ਹੈ, ਤਰੀਕ ਕੀ ਸੀ ਉਦੋਂ?
ਉੱਨੀ ਤਰੀਕ ਸੀਗੀ, ਉੱਨੀ ਜਨਵਰੀ ਦੀ, ਸ਼ਾਮ ਦੀ ਹੈ, ਸਾਢੇ ਸੱਤ ਵਜੇ ਦੀ।
ਕਦੋਂ, ਸਵੇਰ ਸ਼ਾਮ? ਅੱਛਾ, ਤਾਂ ਮਤਲਬ ਲੜਾਈ ਦਾ ਕਾਰਨ ਦੱਸੋ ਵੀ ਅਸਲ ਲੜਾਈ ਕਿਉਂ ਹੋਈ ਹੈ, ਤੁਹਾਨੂੰ ਵੀ ਪਤਾ ਹੋਊਗਾ ਵੀ ਕੀ ਕਾਰਨ।
ਲੜਾਈ ਉਹ ਡੇਲੀ ਕਰਦੇ ਸੀ, ਦਾਰੂ ਪੀ ਕੇ ਡੇਲੀ ਤੰਗ ਕਰਦੇ ਸੀਗੇ। ਸਾਡੀ ਮੰਮੀ ਨੂੰ ਕਹਿ ਸੀ ਕਿ ਤੂੰ ਉਰੋਂ ਨਿਕਲ, ਤੇ ਮੇਰੀ ਭੈਣ ਨੂੰ, ਮੇਰੇ ਭਾਈਆਂ ਨੂੰ, ਸਾਰਿਆਂ ਨੂੰ ਤੰਗ ਕਰਦੇ ਸੀ, ਮਾਰਨ ਦੀ ਸਾਜ਼ਿਸ਼ ਸੀ ਉਹਨਾਂ ਦੀ।
ਇੱਕ ਘਰ 'ਚ ਰਹਿੰਦੇ ਸੀ ਸਾਰੇ ਜਾਣੇ?
ਨਹੀਂ, ਲੋ ਸ਼ਾਮੋ ਸਾਹਮਣੇ ਸੀਗੇ ਸਾਰਿਆਂ ਦੇ ਘਰ।
ਵੀ ਪ੍ਰਾਪਰਟੀ ਦਾ ਰੌਲਾ ਸੀ ਤੁਹਾਡੀ, ਉਹ ਪ੍ਰਾਪਰਟੀ ਕਰਕੇ ਕੱਢਣਾ ਚਾਹੁੰਦੇ ਸੀ ਵੀ ਅਸੀਂ ਕਬਜ਼ਾ ਕਰੀਏ ਜਾਂ ਹੋਰ ਕੋਈ ਕਾਰਨ ਸੀ?
ਹਾਂਜੀ, ਪ੍ਰਾਪਰਟੀ ਦਾ ਵੀ ਕਬਜ਼ਾ ਕਹਿੰਦੇ ਸੀਗੇ ਉਹ। ਉਹ ਪਹਿਲੇ ਦਿਨ ਤੇ ਉਹ ਮਾਰਨ ਨੂੰ ਫਿਰਦੇ ਤੇ ਮੇਰੇ ਭਾਈ ਨੂੰ ਵੀ, ਮੇਰੀ ਮਾਂ ਨੂੰ ਵੀ।
ਜਦੋਂ ਪਹਿਲਾਂ ਲੜਾਈ ਹੋਈ ਹੈ, ਪਹਿਲਾਂ ਕੋਈ ਪੁਲਿਸ ਸ਼ਿਕਾਇਤ ਹੋਈ ਹੈ ਕਦੇ ਪਹਿਲਾਂ?
ਹਾਂਜੀ, ਪਹਿਲਾਂ ਵੀ ਹੋਈ ਸੀਗੀ। ਪਹਿਲਾਂ ਵੀ ਉਹ ਕਹਿ ਕੇ ਮੇਰੀ ਮੰਮੀ ਨੂੰ ਕਹਿ ਦੇ ਤੇ ਚੱਲ ਕੋਈ ਨਾ, ਅਸੀਂ ਤੇਰੇ ਜਵਾਕਾਂ ਮਰ ਗਏ, ਸਾਨੂੰ ਮਾਫ ਕਰ ਦੇ। ਤਾਂ ਮੇਰੀ ਮੰਮੀ ਇਹੋ ਜਿਹੀ ਤੀ, ਉਹਨਾਂ ਨੂੰ ਮਾਫ ਕਰ ਦੇ ਦੀ ਹੁੰਦੀ ਸੀਗੀ ਕਿ ਕੋਈ ਗੱਲ ਨਹੀਂ, ਮੇਰੇ ਜਵਾਕਾਂ ਵਰਗੇ ਨੇਗੇ। ਪਰ ਹੁਣ ਉਹਨਾਂ ਨੇ ਸਾਡੀ ਮਾਂ ਨੂੰ ਮਾਰਤਾ। ਅਸੀਂ ਤਾਂ ਇਹੀ ਮੰਗ ਕਰ ਰਹੇ ਹਾਂਗੇ ਸਾਰੇ ਫੜੇ ਜਾਣ ਉਹ ਤੇ ਸਾਰੇ। ਹਜੇ ਤੱਕ ਤਾਂ ਉਹਦੀ ਵਾਈਫ ਹੈਗੀ ਜਿਹੜੀ ਬਲਵਿੰਦਰ ਸਿੰਘ ਦੀ, ਉਹ ਬਾਹਰ ਹੀ ਫਿਰਦੀ ਹੈਗੀ ਸ਼ਰੇਆਮ। ਅਸੀਂ ਸਾਰਿਆਂ ਨੂੰ ਹੀ ਬੇਨਤੀ ਕਰ ਰਹੇ ਕਿ ਉਹ ਫੜੀ ਜਾਵੇ ਇੱਥੋਂ।
ਤੁਹਾਡੇ ਪਰਿਵਾਰ 'ਚ ਬੇਟਾ ਕੌਣ ਕੌਣ ਸੀ?
ਮੇਰੇ ਪਰਿਵਾਰ 'ਚ ਮੇਰੀ ਮੰਮੀ ਉਹ ਸੀਗੀ ਨਾ, ਮੇਰੇ ਡੈਡੀ ਨੇਗੇ, ਉਹਨਾਂ ਦੀ ਡੈਥ ਹੋ ਰਹੀ ਹੈਗੀ।
ਨਹੀਂ, ਇੱਥੇ ਇੱਥੇ ਘਰ 'ਚ ਕੌਣ ਕੌਣ ਰਹਿੰਦਾ ਸੀ ਮੰਮੀ ਦੇ ਨਾਲ ਹੋਰ?
ਭੈਣ ਭਾਈ ਨੇਗੇ ਮੇਰੇ। ਮੰਮੀ ਦੇ ਨਾਲ ਮੇਰੇ ਭੈਣ ਭਾਈ ਨੇਗੇ ਛੋਟੇ ਦੋ।
ਕੁਆਰੇ ਨੇ?
ਹਾਂਜੀ।
ਕੰਮ ਕਾਰ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਸੀ?
ਉਹ ਤਾਂ ਆਪ ਹੀ ਘਰਾਂ ਦੇ ਕੰਮ ਕਰ ਕਰਕੇ ਕਮਾ ਕੇ ਲਿਆਉਂਦੀ ਹੁੰਦੀ ਸੀਗੀ।
ਹੁਣ ਤੁਹਾਡੇ ਭੈਣ ਭਾਈ ਦੇ ਛੋਟਿਆਂ ਦੀ ਉਮਰ ਕਿੰਨੀ ਕਿੰਨੀ ਆ?
ਇੱਕ ਦੀ ਕੁੜੀ ਦੇ ਤਾਂ ਸਤਾਰਾਂ ਸਾਲ ਹੈ ਜੀ, ਮੁੰਡੇ ਦੀ ਉੱਨੀ ਸਾਲ ਹੈ ਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹੀ ਕਹਿ ਰਹੇ ਹਾਂਗੇ ਜਿਹੜੇ ਉਹ ਨੇਗੇ ਕਾਤਲ ਨੇਗੇ ਉਹ ਫੜੇ ਜਾਣ ਅਤੇ ਮੇਰੇ ਭੈਣ ਭਾਈਆਂ ਨੂੰ ਕੋਈ ਘਰ ਦਵਾਇਆ ਜਾਵੇ ਅਤੇ ਉਹ ਉੱਥੇ ਨਹੀਂ ਰਹਿਣੇ ਚਾਹੀਦੇ, ਪਿੰਡ 'ਚ ਕਿਤੇ ਵੀ ਰਹਿਣ ਉਹ, ਅਸੀਂ ਉੱਥੇ ਨਹੀਂ ਰਹਿਣ ਦਿੰਦੇ ਹੈਗੇ ਉਹਨਾਂ ਨੂੰ।
ਸਰ, ਕਿੱਥੇ ਪਹੁੰਚੇ ਹੋ, ਕੀ ਘਟਨਾ ਹੋਈ ਹੈ ਜੀ?
ਇਹ ਜੀ ਉੱਨੀ ਤਰੀਕ ਨੂੰ ਜਿਹੜੀ ਹੈਗੀ ਹੈਗੀ ਇੱਕ ਐਮ ਐਲ ਆਰ ਆਈ ਸੀ ਸਾਡੇ ਕੋਲ ਮਨਜੀਤ ਕੌਰ ਦੀ, ਪਿੰਡ ਬਾਲਦ ਕਲਾਂ ਤੋਂ, ਅਤੇ ਜਿਹੜਾ ਹੈਗਾ ਵੀ ਉਹ ਪੀ ਜੀ ਆਈ ਦੇ ਵਿੱਚ ਦਾਖਲ ਹੈਗੀ, ਅਤੇ ਜਿਸ ਦੇ ਰਿਗਾਰਡਿੰਗ ਜਿਹੜੀ ਹੈਗੀ ਹੈਗੀ ਅਸੀਂ ਆਈਓ ਭੇਜ ਕੇ ਮੌਕੇ ਤੋਂ ਜਿਹੜੀ ਹੈਗੀ ਆ ਇਹਨਾਂ ਦਾ ਬਿਆਨ ਹਾਸਲ ਕਰਕੇ ਜਿਹੜੀ ਐਫ ਆਈ ਆਰ ਦਰਜ ਕੀਤੀ ਸੀਗੀ। ਅਤੇ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਕੱਲ੍ਹ ਸਾਨੂੰ ਇੰਟੀਮੇਸ਼ਨ ਮਿਲੀ ਸੀਗੀ ਕਿ ਜਿਹੜੀ ਹੈਗੀ ਹੈਗੀ ਮਨਜੀਤ ਕੌਰ ਦੀ ਜਿਹੜੀ ਡੈਥ ਹੋ ਗਈ ਹੈ। ਇਸ ਦੇ ਰਿਗਾਰਡਿੰਗ ਜਿਹੜੀ ਹੈਗੀ ਆ ਅਸੀਂ ਜਿਹੜੀ ਐਫ ਆਈ ਆਰ ਦਰਜ ਕਰ ਚੁੱਕੇ ਆਂਗੇ ਅਤੇ ਚਾਰ ਬੰਦਿਆਂ ਦੇ ਖਿਲਾਫ, ਅਤੇ ਉਹਨਾਂ ਦੇ ਵਿੱਚੋਂ ਦੋ ਬੰਦੇ ਅਸੀਂ ਅਰੈਸਟ ਕਰ ਲਏ ਨੇ, ਬਾਕੀ ਜਿਹੜੀ ਹੈਗੀ ਆ ਦੋ ਦੀ ਗ੍ਰਿਫਤਾਰੀ ਪੈਂਡਿੰਗ ਹੈਗੀ। ਉਹਨਾਂ ਨੂੰ ਅਸੀਂ ਜਿਹੜੀ ਹੈਗੀ ਆ ਰੇਡ ਪਾਰਟੀਜ਼ ਬਣਾ ਕੇ ਜਲਦ ਤੋਂ ਜਲਦ ਉਹਨਾਂ ਨੂੰ ਅਰੈਸਟ ਕਰ ਲਾਂਗੇ।
ਸਰ, ਪਰਿਵਾਰ ਕਹਿ ਰਿਹਾ ਵੀ ਬਾਕੀ ਦੋ ਦੀ ਗ੍ਰਿਫਤਾਰੀ ਕਿਉਂ ਨਹੀਂ ਹੋਈ, ਉਹ ਕਦੋਂ ਤੱਕ ਹੋਊਗੀ, ਉਹ ਕਹਿ ਰਹੇ ਨੇ।
ਉਹ ਮੈਂ ਕਹਿ ਹੀ ਰਿਹਾ ਜੀ, ਅਸੀਂ ਰੇਡ ਪਾਰਟੀਜ਼ ਹੁਣ ਤੁਰੰਤ ਬਣਾ ਕੇ, ਪਹਿਲਾਂ ਵੀ ਬਣਾਈਆਂ ਨੇ, ਰੇਡਸ ਕੀਤੀਆਂ ਨੇਗੀਆਂ, ਅਤੇ ਉਹਨਾਂ ਨੂੰ ਜਿਹੜਾ ਹੈਗਾ ਜਲਦ ਤੋਂ ਜਲਦ ਅਰੈਸਟ ਕਰ ਲਿਆ ਜਾਊਗਾ।
ਕਿਸ ਤਰੀਕੇ ਨਾਲ ਮੋਬਾਈਲ ਵਗੈਰਾ ਟਰੈਕ ਹੋ ਕੇ ਕਿਸ ਤਰੀਕੇ ਨਾਲ ਕਾਰਵਾਈ ਹੋ ਰਹੀ ਹੈ ਜੀ?
ਅਸੀਂ ਜਿਹੜੇ ਹੈਗੇ ਉਹਨਾਂ ਦੇ ਮੋਬਾਈਲ ਦੀਆਂ ਜਿਹੜੀਆਂ ਸੀ ਡੀ ਆਰ ਪਵਾ ਕੇ, ਲੋਕੇਸ਼ਨ ਚੈੱਕ ਕਰਕੇ ਜਿਹੜੀ ਹੈਗੀ ਹੈਗੀ ਵੱਖ-ਵੱਖ ਜਗ੍ਹਾ 'ਤੇ ਜਿਹੜੇ ਜਾ ਕੇ ਜਿੱਥੇ ਵੀ ਸਾਨੂੰ ਇਨਫੋਰਮੇਸ਼ਨ ਮਿਲੂਗੀ, ਉਹਨਾਂ ਨੂੰ ਅਰੈਸਟ ਕਰਾਂਗੇ ਜੀ।
ਠੀਕ।